ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ, ਮੇਰਾ ਉਜੜਿਆ ਗੁਆਂਢੀ। ਲਿਖੀ ਹੈ ਸੰਤੋਖ ਸਿੰਘ ਧੀਰ। ਜਰਨੈਲੀ ਸੜਕ ਉੱਤੇ 4 ਮੀਲਾਂ ਵਿਚਕਾਰ ਮਜ਼ਹਬ ਦੇ ਮਾਰਿਆਂ ਦਾ ਕਾਫਲਾ ਨਵੇਂ ਵਤਨ ਨੂੰ ਜਾ ਰਿਹਾ ਸੀ। ਮੈਂ ਕਿਤੋਂ ਬਾਹਰ ਆਪਣੇ ਪਿੰਡ ਵੱਲ ਨੂੰ ਆ ਰਿਹਾ ਸੀ। ਮੇਰੀ ਮੰਜ਼ਿਲ ਤੋਂ ਕੋਈ 2 ਕੁ ਮੀਲ ਉਰੇ ਕਾਫਲੇ ਦੇ ਅੱਧ ਵਿਚਾਲੇ ਸਾਡੀ ਲਾਰੀ ਦਾ ਕੁਝ ਵਿਗੜ ਗਿਆ। ਸਵਾਰੀਆਂ ਲਹਿ ਕੇ ਨਿਮਾਣ ਵਿੱਚ ਖਿੰਡ ਗਈਆਂ ਤੇ ਡਰਾਈਵਰ ਇੰਜਣ ਦਾ ਘੁੰਡ ਚੁੱਕ ਕੇ ਨੁਕਸ ਟੋਲਣ ਲੱਗਿਆ। ਸੜਕ ਦੀ ਖੱਬੀ ਕੰਨੀ ਉੱਤੇ ਸੁਸਤ ਚਾਲ ਵਿੱਚ ਗੱਡੇ ਚੀਕ ਰਹੇ ਸਨ, ਜਿਵੇਂ ਬੌਂਦੇ ਪਹੀਏ ਧੁਰਾਂ ਉੱਤੇ ਮਜਬੂਰ ਘੁੰਮਦੇ ਹੋਣ। ਬਸ ਉਹ ਚੁੱਪਚਾਪ ਝਾਕੀ ਜਾਂਦੇ ਸਨ। ਉਹਨਾਂ ਦੇ ਪੀਲੇ ਚਿਹਰੇ ਧੂੜ ਨਾਲ ਖਾਕੀ ਬਣ ਗਏ। ਸੜੀ ਤਰੇਕੀ ਜ਼ਿੰਦਗੀ ਉੱਤੇ ਮੱਖੀਆਂ ਭਿਣਕਦੀਆਂ ਤੇ ਇੱਕ ਬਦਬੂ ਹਵਾ ਤੇ ਖੁਸ਼ਕ ਫਰਾਟਿਆਂ ਨਾਲ ਖਲਾਅ ਨੂੰ ਹੁੱਟ ਰਹੀ ਸੀ। ਮੈਂ ਚਾਹਿਆ ਉੱਜੜੇ ਜਾਂਦਿਆਂ ਨੂੰ ਜਾਂਦੀ ਵਾਰ ਦਾ ਨੇੜੇ ਹੋ ਕੇ ਦੇਖ ਲਵਾਂ। ਦੋ ਲਾਂਘਾਂ ਮੈਨੂੰ ਸੜਕ ਦੀ ਚਿੱਬ ਖੜਿੱਬੀ ਸੱਜੀ ਕੰਨੀ ਉੱਤੇ ਲੈ ਗਈਆਂ। ਇੱਕਾ ਇੱਕ ਮੂਹਰਿਓਂ ਗੱਡੇ ਖੜਾਉਣੇ ਸ਼ੁਰੂ ਹੋ ਗਏ। ਸ਼ਾਇਦ ਕਾਫਲਾ ਰੋਕਿਆ ਗਿਆ ਸੀ। ਮੈਂ ਸੁਰਮਈ ਸੜਕ ਉੱਤੇ ਹੋ ਗਿਆ ਤੇ ਬਿੰਦ ਦੀ ਬਿੰਦ ਇੱਕ ਇੱਕ ਗੱਡੇ ਨੂੰ ਤੱਕਦਾ ਲੰਮੀ ਕਤਾਰ ਦੇ ਨਾਲੋਂ ਨਾਲ ਹੌਲੀ-ਹੌਲੀ ਤੁਰਨ ਲੱਗਿਆ। ਕਿਸੇ ਕਿਸੇ ਗੱਡੇ ਉੱਤੇ ਜਦ ਕੋਈ ਉਦਾਸ ਅੱਖਾਂ ਕਿਤੇ ਮੇਰੇ ਵੱਲ ਝਮਕ ਪੈਂਦੀਆਂ ਤਾਂ ਮੈਂ ਉਹ ਝੱਟ ਮੈਨੂੰ ਦੇਖਣੋਂ ਟਲ ਜਾਂਦੀਆਂ। ਹਰ ਗਾੜੀਆ ਮੇਰੀ ਸ਼ਕਲ ਤੇ ਇੱਕ ਵਾਰ ਦੜ ਜਾਂਦਾ, ਜਿਵੇਂ ਉਹਨਾਂ ਨੂੰ ਮੇਰੀਆਂ ਅੱਖਾਂ ਵਿੱਚ ਬਰਛੇ ਚਮਕਦੇ ਦਿਸਦੇ ਹੋਣ। ਮੈਂ ਸੁਰਮਈ ਸੜਕ ਤੋਂ ਹਟ ਕੇ ਮੁੜ ਕੱਚੀ ਪਟੜੀ ਉੱਤੇ ਹੋ ਗਿਆ। ਕੋਈ ਤਿੰਨ ਗੱਡਿਆਂ ਪਿੱਛੋਂ ਅਚਾਨਕ ਇੱਕ ਗਾੜੀਏ ਨੇ ਮੇਰੇ ਵੱਲ ਤੱਕਿਆ। ਉਹਦੀਆਂ ਨਜ਼ਰਾਂ ਟਲਦੀਆਂ ਟਲਦੀਆਂ ਮੁੜ ਕਰਾਰ ਫੜ ਗਈਆਂ। ਉਸ ਫੇਰ ਤੱਕਿਆ ਤੇ ਪਲ ਦੀ ਪਲ ਉਹਦੇ ਚਿਹਰੇ ਉੱਤੇ ਭਾਗ ਜਿਹਾ ਫਿਰ ਆਇਆ। ਉਹਦੀਆਂ ਅੱਖਾਂ ਵਿੱਚ ਲਿਸ਼ਕ ਆਈ, ਜਿਹੜੀ ਕਿ ਕਾਫਲੇ ਵਿੱਚ ਬਿਲਕੁਲ ਅਣਹੋਈ ਹੋ ਸਕਦੀ ਸੀ। ਗਾੜੀ ਨੇ ਠੋੜ ਉੱਤੇ ਪੱਬ ਧਰਿਆ ਤੇ ਇੱਕ ਛਲਾਂਗ ਨਾਲ ਗੱਡੀਓਂ ਲਹਿ ਕੇ ਮੇਰੇ ਵੱਲ ਨੂੰ ਵਧਿਆ, ਜਿਵੇਂ ਉਹਦੀ ਛਾਤੀ ਵਿੱਚ ਕੋਈ ਗੋਲਾ ਫਟ ਗਿਆ ਹੋਵੇ। ਉਹਦੀਆਂ ਅੱਖਾਂ ਉੱਤੇ ਮਾਸ ਕੰਬਿਆ ਤੇ ਉਹਦੀ ਭੱਬ ਨਿਕਲ ਗਈ। "ਓਹੋ ਦੁੱਲਿਆ, ਬੜਾ ਮਾੜਾ ਹੋ ਗਿਆ ਯਾਰ, ਡੱਕੇ ਵਰਗਾ ਪਛਾਣਿਆ ਵੀ ਨਹੀਂ ਗਿਆ," ਮੈਂ ਉਹਨੂੰ ਦੇਖ ਕੇ ਆਖਿਆ। ਦੁੱਲੇ ਦੀ ਭੁੱਬ ਨੇ ਗੱਡੇ ਉੱਤੋਂ ਨਿਸਲ ਪਈ ਲਟਕਦੀ ਬੇਸੁਰਤ ਜੇਨਮ ਦੇ ਕਾਲਜੇ ਉੱਤੇ ਧੱਕ ਮਾਰਿਆ। ਪਿਓ ਦਾ ਰੋਣ ਸੁਣ ਕੇ ਧੀਆਂ ਕਬਰਾਂ ਵਿੱਚੋਂ ਜਾਗ ਪੈਂਦੀਆਂ। ਪਿਓ ਦਾ ਰੋਣ ਸੁਣ ਕੇ ਧੀਆਂ ਕਬਰਾਂ ਵਿੱਚੋਂ ਜਾਗ ਪੈਂਦੀਆਂ ਹਨ। "ਬਾਈ, ਤੂੰ ਉਰੇ ਆ ਜਾ," ਜੈਨਮ ਨੇ ਮਰੀ ਹੋਈ ਆਵਾਜ਼ ਵਿੱਚ ਆਖਿਆ। "ਬਾਈ, ਤੂੰ ਉਰੇ ਆ ਜਾ।"
ਉਹਦੀਆਂ ਆਂਦਰਾਂ ਨੂੰ ਜਿਵੇਂ ਸੁੰਨ ਚੜ੍ਹਦਾ ਸੀ। ਉਸ ਨੇ ਮੈਨੂੰ ਪਛਾਣਿਆ ਨਹੀਂ ਸੀ ਤੇ ਗੱਡੇ ਤੋਂ ਦੂਰ ਹੁੰਦੇ ਪਿਓ ਨੂੰ ਮੌਤ ਦੀਆਂ ਦਾੜਾਂ ਵਿੱਚ ਜਾਂਦਾ ਸਮਝਦੀ ਸੀ। ਦੁੱਲਿਆ, ਬੱਸ ਵੀਰ, ਹੁਣ ਆਪਾਂ ਕੋਈ ਗੱਲ ਕਰੀਏ। ਮੈਂ ਦੁੱਲੇ ਨੂੰ ਵਿਰਾਉਣ ਲਈ ਮੋਢਿਓਂ ਫੜ ਕੇ ਜਰਾ ਜਿੰਨਾ ਝੂਣਿਆ। ਉਹਦੀ ਵੀਣੀ ਹੰਝੂਆਂ ਨਾਲ ਤਰ ਹੋ ਗਈ ਸੀ। ਉਹਨੇ ਟੁੱਟਵੇਂ ਹੌਕੇ ਲੈਂਦਿਆਂ ਝੱਗੇ ਦੇ ਮੈਲੇ ਪੱਲੇ ਨਾਲ ਨੱਕ ਤੇ ਅੱਖਾਂ ਪੂੰਝੀਆਂ, ਰੋ ਕੇ ਹੰਭੀਆਂ ਲਾਲ ਪਿੰਜੂ ਅੱਖਾਂ ਨਾਲ ਮੇਰੇ ਵੱਲ ਹੌਲਾ ਜਿਹਾ ਹੋ ਕੇ ਤੱਕਿਆ ਤੇ ਇੱਕ ਨੀਵੇਂ ਹੁਲਾਸ ਵਿੱਚ ਹੌਲੀ ਜਿਹੀ ਧੌਣ ਫੇਰ ਕੇ ਆਪਣੀ ਧੀ ਨੂੰ ਆਖਿਆ, ਪੁੱਤ ਜੈਨਮੇ, ਗੁਰਬਚਨ ਸਿਉਂ ਖੜ੍ਹਾ ਏ ਆਪਣਾ ਪੜੋਸੀ, ਮਿਲ ਲੈ। ਉਹਦੀਆਂ ਢਿੱਲੀਆਂ ਬਾਹਾਂ ਨੇ ਢਾਕਾਂ ਉੱਤੇ ਆਸਰਾ ਲੈ ਕੇ ਕੂਹਣੀਆਂ ਕੱਢ ਲਈਆਂ ਤੇ ਉਹਦੇ ਲੱਕ ਉੱਤੇ ਟੰਗੇ ਅਧੀਏ ਤੱਬੇ ਦੀ ਇੱਕ ਝੋਲ ਖੱਚਾਂ ਉੱਤੇ ਫੁਲਕਦੀ ਸੀ। ਮੇਰਾ ਨਾਂ ਸੁਣ ਕੇ ਜੈਨਮ ਦੇ ਵੈਣ ਫੁੱਟ ਪਏ। ਉਹਦੀਆਂ ਵੱਖੀਆਂ ਵਿੱਚ ਸਾਹ ਖਿੱਚਣ ਜੋਗਾ ਵੀ ਸੱਤ ਨਹੀਂ ਸੀ, ਪਰ ਰੋਣ ਲਈ ਜਿਵੇਂ ਉਹਦੇ ਵਿੱਚ ਉਚੇਚਾ ਜ਼ੋਰ ਆ ਗਿਆ ਹੋਵੇ। ਉਹਦੇ ਕੀਰਨਿਆਂ ਨੇ ਬਲਦਾਂ ਦੀਆਂ ਅੱਖਾਂ ਵਿੱਚੋਂ ਘਰਾਲਾਂ ਵਗਾ ਦਿੱਤੀਆਂ। ਦੁੱਲਾ ਸਾਡੇ ਪਿੰਡ ਦਾ ਕਹਿੰਦਾ ਕਹਾਉਂਦਾ ਰਾਠ ਗੁੱਜਰ ਸੀ। 20-20 ਕੋਹਾਂ ਤੱਕ ਉਹਦੀ ਧਾਕ ਸੀ। ਸਾਰੇ ਪਿੰਡ ਦਾ ਚੋਣਾ ਉਹੀ ਚਾਰਦਾ ਸੀ ਤੇ ਨਾਲੇ ਉਹ ਬੱਕਰੀਆਂ ਦਾ ਆਪਣਾ ਇੱਜੜ ਵੱਖ ਪਾਲਦਾ ਸੀ। ਉਹਦੀ ਸਪੁਰਦਗੀ ਵਿੱਚ ਕਦੇ ਇਹ ਨਹੀਂ ਸੀ ਹੋਇਆ ਕਿ ਸਾਡੇ ਪਿੰਡ ਦਾ ਕੋਈ ਡੰਗਰ ਖੇਤ ਵਿੱਚ ਵੜ ਜਾਣ ਤੋਂ ਇੱਕ ਦੂਜੇ ਪਿੰਡ ਨੇ ਫਾਟਕ ਲਾ ਲਿਆ ਹੋਵੇ। ਇੱਕੋ ਵੀਹੀ ਵਿੱਚ ਘਰ ਹੋਣ ਕਰਕੇ ਸਾਡਾ ਤਾਂ ਉਹ ਖਾਸ ਕਰ ਗੁਆਂਢੀ ਸੀ। ਵਡਾਰੀਆਂ ਤੋਂ ਲੈ ਕੇ ਉਹਨਾਂ ਨਾਲ ਸਾਡਾ ਵਾਹ ਚੱਲਿਆ ਆਇਆ ਸੀ। ਸਾਡੇ ਪਿਛੋਕੜ ਪਸ਼ੂਆਂ ਦੇ ਵਾੜੇ ਨਾਲ ਹੀ ਉਹਦੀਆਂ ਬੱਕਰੀਆਂ ਦਾ ਵਾੜਾ ਸੀ। ਮੇਰਾ ਪਿਓ ਦੱਸਦਾ ਹੁੰਦਾ ਕਿ ਦੁੱਲੇ ਦੇ ਤਾਏ ਸੁਲੇਮਾਨ ਨੇ ਉਹਨੂੰ ਇੱਕ ਵਾਰ ਭਰੋਸਾ ਦਿੱਤਾ ਸੀ, ਸੌਣ ਸਿਆਂ, ਤੇਰਾ ਸਾਡਾ ਮਾਲ ਕੋਈ ਦੋ ਤਾਂ ਨਹੀਂ, ਤੂੰ ਸੌਂ ਰਿਹਾ ਘਰੇ ਬੇਫਿਕਰ ਹੋ ਕੇ, ਅਸੀਂ ਕੋਈ ਥੱਕਦੇ ਨਹੀਂ ਤੇਰੇ ਡੰਗਰ ਸਾਂਭਦੇ। ਉਦੋਂ ਤੋਂ ਹੀ ਅਸੀਂ ਕਦੇ ਆਪਣੇ ਲਵੇਰਿਆਂ ਪਾਸ ਮੰਜਾ ਨਹੀਂ ਸੀ ਡਾਹਿਆ। ਜੈਨਬ ਮੇਰੀਆਂ ਭੈਣਾਂ ਦੀ ਗੂੜ੍ਹੀ ਸਹੇਲੀ ਸੀ। ਉਹਨਾਂ ਜਦੋਂ ਰਲ ਕੇ ਤਰਿੰਜਣੀ ਬੈਠਣਾ ਤਾਂ ਪਹਿਰ ਦੇ ਤੜਕੇ ਤੀਕ ਸ਼ੋਕ ਪਾਉਂਦੇ ਰਹਿਣਾ। ਇਕੱਠਿਆਂ ਤੀਆਂ ਗਾਉਂਦੀਆਂ, ਪੀਂਘਾਂ ਝੂਟਦੀਆਂ। ਇਹਨਾਂ ਦੀ ਸੂਆ ਬਹੱਤਰੀ ਇੱਕ ਹੁੰਦੀ ਸੀ। ਰਲ ਕੇ ਉਹ ਬੜੇ ਸੋਹਣੇ ਫੁਲੈਰੇ ਬੋਹੀਏ ਗਾਉਂਦੀਆਂ ਸਨ। ਸਾਡੀਆਂ ਡੱਬ ਖੜੱਬੀਆਂ ਦਰੀਆਂ ਉਹਨਾਂ ਦੀਆਂ ਸਾਂਝੀਆਂ ਰੀਝਾਂ ਦੀਆਂ ਰੰਗਲੀਆਂ ਮੂਰਤਾਂ ਸਨ। ਜੈਨਮ ਦਾ ਦਾਜ ਮੇਰੀਆਂ ਭੈਣਾਂ ਨੇ ਰਲ ਕੇ ਤਿਆਰ ਕਰਾਇਆ ਸੀ ਤੇ ਹੁਣ ਜੈਨਮ ਮੇਰੀਆਂ ਭੈਣਾਂ ਦਾ ਦਾਜ ਨਾਲ ਲੱਗ ਕੇ ਬਣਾ ਰਹੀ ਸੀ। ਜੈਨਮ ਬਿਲਕੁਲ ਮੈਨੂੰ ਆਪਣੀ ਸਕੀ ਭੈਣ ਜਾਪਦੀ ਸੀ। ਉਹਨੇ ਵੀਰ ਤੋਂ ਬਿਨਾਂ ਮੈਨੂੰ ਕਦੇ ਮੂੰਹ ਨਹੀਂ ਸੀ ਖੋਲ੍ਹਿਆ। ਜੇ ਕਦੇ ਉਹ ਮੇਰੀ ਭੈਣ ਨਾਲ ਝਾਟ ਮਝੀਟੀ ਹੋ ਪੈਂਦੀ ਤਾਂ ਮੈਥੋਂ ਨਿਰਣਾ ਨਹੀਂ ਸੀ ਹੋ ਸਕਦਾ, ਕਿਸ ਦਾ ਕਸੂਰ ਕੱਢਾਂ, ਕਿਸ ਨੂੰ ਘੂਰਾਂ।
ਜਦ ਉਹ ਡੋਲੀ ਪੈਣ ਲੱਗੀ ਸੀ, ਉਹਨਾਂ ਦੀਆਂ ਮੇਲਣਾਂ ਨਾਲ ਮੇਰੀਆਂ ਭੈਣਾਂ ਨੇ ਵੀ ਰੋ-ਰੋ ਕੇ ਹੋਰੇ ਲਾਏ ਸਨ। ਭਾਵੇਂ ਉਹਨਾਂ ਦੀਆਂ ਛੀਟਾਂ, ਫੇਰੀਆਂ ਤੇ ਚਾਂਦੀ ਮੜ੍ਹੀਆਂ ਮੇਲਣਾਂ ਵਿੱਚ ਮੇਰੀਆਂ ਸਾਦੀਆਂ ਭੈਣਾਂ ਓਪਰੀਆਂ ਲੱਗਦੀਆਂ ਸਨ, ਪਰ ਮੈਂ ਰੂਹਾਂ ਵਿੱਚੋਂ ਫੁੱਟੇ ਦਰਦ ਹੇਰਿਆਂ ਵਿੱਚ ਆਪਣੀਆਂ ਭੈਣਾਂ ਦਾ ਬੋਲ ਪਛਾਣ ਨਹੀਂ ਸੀ ਸਕਿਆ। ਉਹਦੇ ਵੀਰ ਅਤੇ ਪਿਓ ਨੇ ਆਪਣੀਆਂ ਨਿਮਾਣੀਆਂ ਪੱਗਾਂ ਦੇ ਕੰਨਾਂ ਉੱਤੋਂ ਲਮਕਦੇ ਗਰੀਬ ਲੜਾਂ ਨਾਲ ਅੱਖਾਂ ਪੂੰਝੀਆਂ ਸਨ। ਉਹ ਭਾਵੇਂ ਰਾਠ ਸਨ, ਪਰ ਧੀਆਂ ਨੂੰ ਤੋਰਨ ਵੇਲੇ ਬੜੇ-ਬੜੇ ਖੱਬੀ ਖਾਨ ਵੀ ਤਾਂ ਮੁੱਚ ਕੇ ਗਰੀਬ ਹੋ ਜਾਂਦੇ ਆ। ਜ਼ੈਨਬ ਆਪਣੇ ਮਾਮੇ ਦੇ ਕਲਾਵੇ ਵਿੱਚ ਉਹਦੇ ਗਲ ਨੂੰ ਚਿੰਬੜੀ ਇੱਕ ਅਜੀਬ ਕੰਬਦੀ ਲੈਅ ਵਿੱਚ ਊਂ-ਊਂ ਕਰਕੇ ਰੋ ਰਹੀ ਸੀ। ਇਸ ਲੈਅ ਨਾਲ ਜੀਵਨ ਵਿੱਚ ਤੀਵੀਂ ਸ਼ਾਇਦ ਇੱਕੋ ਵਾਰ ਰੋਂਦੀ ਹੋਵੇ। ਉਹਦੇ ਰੋਣ ਦੀ ਥਰਕਦੀ ਲੈਅ ਵਿੱਚ ਮੇਰਾ ਦਿਲ ਘੁਲਦਾ ਜਾ ਰਿਹਾ ਸੀ, ਜਿਵੇਂ ਮੇਲ ਦੀਆਂ ਲਹਿਰਾਂ ਦੇ ਛੂਹਣ ਨਾਲ ਦਰਿਆ ਦੇ ਕੰਢੇ ਖੁਰ ਜਾਂਦੇ ਹਨ। ਦੋ ਹੰਝੂ ਮੇਰੀਆਂ ਵੀ ਚਿਮਣੀਆਂ ਵਿੱਚੋਂ ਨੁੱਚੜ ਕੇ ਗੋਲ ਕਣੀਆਂ ਬਣ ਗਏ ਸਨ। ਉਹੀ ਜ਼ੈਨਬ ਮੈਨੂੰ ਓਪਰਾ ਕਰ ਰਹੀ ਸੀ, ਜਿਵੇਂ ਉਹਦੇ ਦਿਲ ਵਿੱਚੋਂ ਵਿਸਾਹ ਉੱਡ ਗਿਆ ਹੋਵੇ, ਉਹਦੇ ਅੰਦਰ ਕੋਈ ਪਾਲਾ ਜਾਪਦਾ ਸੀ। ਵੀਰ ਵੀਰ ਕਰਦੀਆਂ ਕਿਹੜਾ ਵੱਢੀਆਂ ਨਹੀਂ ਗਈਆਂ। ਹਿੱਕ ਮੇਰੀ ਵਿਚਕਾਰ ਵੀ ਛੁਰੀਆਂ ਚੱਲ ਰਹੀਆਂ ਸਨ। ਭੈਣ ਨੂੰ ਅੱਜ ਵੀਰ ਦਾ ਭਰੋਸਾ ਨਹੀਂ ਰਿਹਾ। ਉਸੇ ਜ਼ੈਨਬ ਦਾ ਅੰਦਰ ਅੱਜ ਮੇਰੇ ਪਰਛਾਵੇਂ ਤੋਂ ਕੰਬਦਾ ਸੀ, ਜਿਹੜੀ ਵਿਆਹੁਲੀ ਮੁੜ ਕੇ ਆਈ ਮੈਨੂੰ ਇਸ ਤਰ੍ਹਾਂ ਗਲਵੱਕੜੀ ਪਾ ਕੇ ਚਿੰਬੜੀ ਸੀ, ਜਿਵੇਂ ਆਪਣੇ ਵੀਰ ਜਮਾਲੇ ਨੂੰ। ਚੰਗਾ ਗੁਰਬਚਨ ਸਿਆਂ, ਤੂੰ ਮਿਲ ਗਿਆ ਅਖੀਰੀ ਮੇਲੇ। ਦੁੱਲੇ ਨੇ ਸੰਘ ਵਿੱਚੋਂ ਰੁਕੇ ਗੁਬਾਰ ਦਾ ਘੁੱਟ ਭਰਿਆ। ਮਸੀਂ ਰਾਹ ਲੱਭ ਕੇ ਤਿੰਗੜਦੇ ਹੋਏ ਉਹਦੇ ਅੰਦਰ ਬੋਲ ਆਇਆ, ਸਮੇਂ ਦਾ ਗੇੜ ਐ ਦੁੱਲਿਆ, ਕੋਈ ਵਾ ਈ ਚੰਦਰੀ ਵਗ ਗਈ, ਚੰਗੇ ਭਲੇ ਆਦਮੀ ਪਸ਼ੂ ਬਣ ਗਏ। ਅੱਲਾ ਜਾਣਦੇ ਬਚਨ ਸਿਆਂ, ਅਸੀਂ ਤਾਂ ਕਿਸੇ ਦਾ ਕੁਛ ਨਹੀਂ ਸੀ ਵਿਗਾੜਿਆ ਬੇਦੋਸ਼ਿਆਂ ਨੇ। ਦੁੱਲੇ ਦੀਆਂ ਖੁੰਝੀਆਂ ਕੋਲੋਂ ਹੇਠਾਂ ਨੂੰ ਲਮਕਦੀਆਂ ਹੋਈਆਂ ਢਿੱਲੀਆਂ ਬਰੀਕ ਮੁੱਛਾਂ ਕੰਬ ਗਈਆਂ ਤੇ ਉਹਦੀ ਦਾੜ੍ਹੀ ਦੇ ਵਾਲ ਬੁਰਸ਼ ਵਾਂਗ ਆਕੜ ਖੜ੍ਹੇ ਸਨ, ਜਿਨ੍ਹਾਂ ਵਿੱਚੋਂ ਅੱਟੀ ਹੋਈ ਧੂੜ ਦੀ ਘਸਮੈਲ ਝਾਕਦੀ ਸੀ। ਸੱਚ, ਨੂਰਾਂ, ਜੀਨਾ, ਕੈਮੀ ਤੇ ਉਹ ਛੋਟੀ ਮੁੰਨੀ ਫਾਂਤਾ ਨਹੀਂ ਦਿਸੇ। ਸਭ ਨੂੰ ਆਪੋ ਆਪਣੀ ਪੈ ਗਈ। ਭਾਜੜ ਵਿੱਚ ਨਿਆਣਿਆਂ ਨੂੰ ਕਿਹਨੇ ਸਾਂਭਿਆ? ਪੀਰੂ ਡੂਮ ਦੇ ਪੁੱਤ ਨਜ਼ੀਰ ਨੇ ਦੱਸਿਆ ਕਿ ਉਹ ਗੋਰੇ ਦੀਆਂ ਚਰਾਂਦਾਂ ਵਿੱਚ ਥੇਹ ਕੋਲ ਪਾੜੇ ਗਏ, ਜਿੱਥੋਂ ਉਹ ਲਾਲ ਡੀਕਰੀਆਂ ਚੌਕੇ ਟੋਭੇ ਵਿੱਚ ਕੁਤਰੀ ਚਲਾਉਂਦੇ ਸੀ।
ਦੁੱਲੇ ਦੀਆਂ ਆਂਦਰਾਂ ਨੇ ਜਿਵੇਂ ਕੋਈ ਚੁੱਪ ਰੋਣ ਝੋ ਦਿੱਤਾ ਹੋਵੇ। ਉਹਦੇ ਮੀਚੇ ਮਚਾਏ ਬੁੱਲ੍ਹ ਤੇ ਠੋਡੀ ਉੱਤੇ ਗ਼ਮ ਕੰਬ ਗਿਆ। ਮੈਂ ਜੈਨਮ ਤੇ ਉਹ ਗਾਮ ਦਾ ਛੋਟਾ ਜੱਟ ਹਸਨਾ 4 ਦਿਨ 4 ਰਾਤਾਂ ਈਖ ਵਿੱਚ ਲੁਕੇ ਰਹੇ ਤੇ ਇੱਕ ਰਾਤ ਜਦ ਅੰਬਰਾਂ ਉੱਤੇ ਧਰਤੀ ਉੱਤੇ ਹਨੇਰ ਕਿਰ ਗਿਆ, ਦਾਅ ਲਾ ਕੇ ਰੋਜੀ ਜਾ ਲੁਕੇ ਤਾਂ ਜਾਨ ਬਚੀ। ਖੈਰ ਚੰਗਾ ਦੁੱਲਿਆ, ਤੇਰੀ ਜਾਨ ਬਚ ਗਈ, ਸਭ ਕੁਝ ਮੁੜ ਕੇ ਸੰਵਰ ਜੂ। ਅੱਛਾ, ਸ਼ੁਕਰ ਹੈ ਉਸ ਮਾਲਕ ਦਾ, ਦੁੱਲੇ ਨੇ ਅਸਮਾਨ ਵੱਲ ਨੂੰ ਅਦਬ ਦੀ ਸੈਨਤ ਕਰਕੇ ਆਖਿਆ। ਦੂਰ ਉੱਚੀ ਸਾਰੇ ਕਾਵਾਂ ਦੀ ਡਾਰ ਉੱਡਦੀ ਸਾਡੇ ਪਿੰਡ ਵੱਲ ਨੂੰ ਜਾ ਰਹੀ ਸੀ। ਦੁੱਲੇ ਦੀਆਂ ਅੱਖਾਂ ਵਿੱਚ ਰੀਸ ਦਾ ਲਾਲਚ ਆਇਆ, ਜੇ ਮੈਂ ਕਿਵੇਂ ਕਾਂ ਬਣ ਜਾਵਾਂ, ਜਾਂਦੀ ਵਾਰੀ ਆਪਣੇ ਪਿੰਡ ਦੇ ਬਨੇਰਿਆਂ ਤੋਂ ਰੱਜ ਕੇ ਉੱਡ ਆਵਾਂ, ਮੇਰੀ ਜਾਨ ਨੂੰ ਕੋਈ ਧੋਖਾ ਨਹੀਂ ਹੋਵੇਗਾ, ਮੇਰਾ ਕਿਹੜਾ ਕੋਈ ਮਜ਼ਹਬ ਹੋਣਾ ਏ। ਡਾਰ ਦੂਰ ਲੰਘ ਗਈ, ਜਿਉਂ ਕਾਵਾਂ ਦਾ ਮੱਛਰ ਬਣ ਗਿਆ ਹੋਵੇ। ਦੁੱਲੇ ਨੇ ਡਾਰ ਦੀ ਤੂਰੀ ਜਿੰਨਾ ਲੰਮਾ ਹੋਂਕਾ ਸੂਤਿਆ। ਪੁੱਤ ਜੈਨਮੇ, ਕਰ ਲੈ ਕੋਈ ਗੱਲ ਤੂੰ ਵੀ, ਵੀਰ ਖੜ੍ਹਾ ਐ, ਦੁੱਲੇ ਨੇ ਕੁੜੀ ਉੱਤੇ ਤਰਸ ਲਾੜ ਨਾਲ ਝਾਕਦਿਆਂ ਕਿਹਾ। ਜੈਨਮ ਦੇ ਕੀਰਨੇ ਹੁਣ ਟੁੱਟਵੇਂ ਡੁਸਕਾਰੇ ਬਣ ਗਏ। ਉਹਨੇ ਰੋ ਰੋ ਕੇ ਲਹੂ ਲਹੂਰ ਕਰ ਲਏ ਸਨ। ਉਹਦੀਆਂ ਫਾਵੇਂ ਹੋਈਆਂ ਚੁੰਨੀਆਂ ਅੱਖਾਂ ਪਾਣੀ ਵਿੱਚ ਡੁੱਬੀਆਂ ਸੂਈਆਂ ਮੱਛੀਆਂ ਵਾਂਗ ਲੱਗਦੀਆਂ। ਉਹਨੇ ਘਿੱਗੀ ਖੋਲ੍ਹੀ, "ਵੀਰ, ਤੂੰ ਸਾਨੂੰ ਅਜੇ ਵੀ ਰੱਖ ਲੈ, ਅਸੀਂ ਤੇਰੇ ਧਰਮ 'ਚ ਆ ਜਾਂਦੇ ਆਂ।" "ਭੈਣ, ਮੇਰਾ ਧਰਮ ਅੱਜ ਕੋਈ ਨਹੀਂ। ਜੇ ਮੇਰਾ ਧਰਮ ਹੁੰਦਾ ਤਾਂ ਮੇਰੇ ਸਾਹਮਣੇ ਤੁਸੀਂ ਉੱਜੜਦੇ ਨਾ।" "ਵੀਰ ਚੰਗਾ।" ਜੈਨਮ ਨੇ ਪਲ ਦੀ ਮੇਰੇ ਵੱਲ ਅੱਖਾਂ ਪਾੜ ਕੇ ਤੱਕਿਆ, ਜਿਵੇਂ ਉਹ ਹਨੇਰੇ ਵਿੱਚ ਕੋਈ ਓਟਲੀ ਕਿਰਨ ਤਲਾਸ਼ਦੀ ਹੋਵੇ। ਪਰ ਝੱਟ ਹੀ ਉਹਦੀਆਂ ਅੱਧ-ਬੁਝੀਆਂ ਅੱਖਾਂ ਉੱਤੇ ਧੂੜ ਧੌਲਿਆਂ ਭਿੱਫਣਾਂ ਲਹਿ ਗਈਆਂ। ਉਹਦੇ ਦਿਲ 'ਤੇ ਇੱਕ ਚੀਂਘ ਪੈ ਗਈ। ਉਹਨੇ ਮਹਿਸੂਸ ਕੀਤਾ, ਭੈਣ ਨੂੰ ਘਰ ਵੱਲ ਆਉਂਦਿਆਂ ਦੇਖ ਕੇ ਨਿਮੋਹੇ ਵੀਰ ਨੇ ਦਰ ਭੇੜ ਲਈ। "ਚੰਗਾ ਬਚਨ ਸਿਆਂ, ਪਿੰਡ ਦੇ ਦਰਵਾਜ਼ੇ ਨੂੰ ਮੇਰਾ ਸਲਾਮ ਕਹੀਂ ਤੇ ਮੀਂਹ ਕਣੀ ਵਿੱਚ ਸਾਡੇ ਕੋਠੇ ਦੀ ਸੋਗਮੀ ਰੱਖੀਂ, ਕੋਈ ਵਿਰਲਾ ਚੋਆ ਨਾ ਖੁੱਲ੍ਹ ਜਾਵੇ। ਮੇਰੇ ਪੜਦਾਦੇ ਦੇ ਵਖ਼ਤਾਂ ਤੋਂ ਉਹਦੀ ਛੱਤ ਸਾਨੂੰ ਓਟ ਕਰਦੀ ਆਈ ਐ। ਸੁੰਨੇ ਘਰਾਂ ਦੇ ਲਿਓੜ ਲਹਿ ਲਹਿ ਕੇ ਖੌਲੇ ਬਣ ਜਾਂਦੇ ਨੇ। ਤੇਰੇ ਕੋਠੇ ਦੀ।" ਮੇਰੇ ਮੂੰਹੋਂ ਸੱਚ ਫੁੱਟਣ ਲੱਗਾ ਸੀ ਕਿ ਤੇਰੇ ਕੋਠੇ ਦੀ ਛੱਤ ਨੇ ਦੁੱਲਿਆ ਤੈਨੂੰ ਬੰਨਾ ਨਹੀਂ ਟੱਪਣ ਦਿੱਤਾ। ਤੇਰੇ ਜਾਂਦਿਆਂ ਉਹਦੇ ਵਿੱਚ ਤੰਬੂਕੇ ਬਲ ਉੱਠੇ। ਨੀਲੀਆਂ ਜੀਭਾਂ ਵਾਲੀਆਂ ਅੱਗ ਦੀਆਂ ਲਾਟਾਂ ਸੱਪਣੀਆਂ ਵਾਂਗ ਸ਼ੂਕ-ਸ਼ੂਕ ਉੱਠਦੀਆਂ ਸਨ, ਜਿਨ੍ਹਾਂ ਦੀ ਲਪੇਟ ਵਿੱਚ ਤੇਰੇ ਬੰਦੇ ਕੋਠੇ ਦੀਆਂ ਕੁੱਬੀਆਂ ਕੜੀਆਂ ਤਿੜ-ਤਿੜ ਕਰਕੇ ਮੁੱਕ ਗਈਆਂ ਅਤੇ ਬੌੜੇ ਕੋਠੇ ਦੀਆਂ ਧੁਆਖੀਆਂ ਤੇ ਬੇਵਾਰਿਸ ਕੰਧਾਂ ਉੱਤੇ ਜ਼ਹਿਰੀ ਲਾਟਾਂ ਦੇ ਡੰਗਾਂ ਨੇ ਕਾਲੇ ਚਟਾਕ ਪਾ ਦਿੱਤੇ। ਪਰ ਸੱਚ ਕਈ ਵਾਰੀ ਸੇਲੇ ਵਾਂਗ ਵੱਜਦਾ ਤੇ ਇੰਨਾ ਦੁੱਖ ਦਿੰਦਾ ਕਿ ਅਸੀਂ ਉਸ ਬਾਰੇ ਨਿਸ਼ਚਿਤ ਹੁੰਦੇ ਵੀ ਸਗੋਂ ਉਸ ਨੂੰ ਝੂਠ ਸੁਣ ਕੇ ਰੂਹ ਦੀ ਖੁਸ਼ੀ ਲੈਂਦੇ ਹਾਂ।
ਦੁਖਦੇ ਦਿਲ ਉੱਤੇ ਇੱਕ ਹੋਰ ਸੇਲਾ ਕਿਉਂ ਗੰਢਾਂ? ਮੈਂ ਉਸ ਨੂੰ ਸੱਚ ਦੱਸਦੇ-ਦੱਸਦੇ ਰੁਕ ਗਿਆ ਤੇ ਮਲਵੀ ਜੀਭ ਨਾਲ ਆਖ ਦਿੱਤਾ, ਤੂੰ ਬੇਫ਼ਿਕਰ ਰਹਿ ਦੁੱਲਿਆ, ਤੇਰੇ ਘਰ ਦੀ ਮੈਂ ਬਿੜਕ ਰੱਖਾਂਗਾ। ਅਸੀਂ ਸੜਕ ਦੀ ਕੱਚੀ ਪਟੜੀ ਉੱਤੇ ਲਹਿ ਕੇ ਨਿਵਾਣ ਵਿੱਚ ਹੋ ਗਏ। ਰਾਖੇ ਫੌਜੀਆਂ ਦੀ ਇੱਕ ਮਿੱਡੀ ਲਾਰੀ ਅੱਧੀ ਕੱਚੀ ਤੇ ਅੱਧੀ ਪੱਕੀ ਸੜਕ ਉੱਤੇ ਬੁੜਕਦੀ ਆ ਰਹੀ। ਘੂੰ-ਘੂੰ ਕਰਦੀ ਬੁੜਕਦੀ ਲਾਰੀ ਸਾਡੇ ਕੋਲੋਂ ਗੁਜ਼ਰ ਗਈ। ਧੂੜ ਦਾ ਇੱਕ ਭਰਿਆ ਬੱਦਲ ਧਰਤੀ ਉੱਤੇ ਉੱਡ ਕੇ ਪੁਲਾੜ ਵਿੱਚ ਖਿੜਨ ਲੱਗਿਆ। ਦੂਰ ਤੀਕ ਇਸ ਦੇ ਮੇਲ ਦੇ ਬੱਦਲ ਤੋਂ ਸੰਗੀਨਾਂ ਦੀਆਂ ਤਿੱਖੀਆਂ ਜੀਭਾਂ ਲਿਸ਼ਕਦੀਆਂ ਜਾ ਰਹੀਆਂ ਸਨ। ਬੱਦਲ ਹੰਭ ਕੇ ਪਤਲਾ ਪੈ ਗਿਆ। ਧੂੜ ਦੀ ਖੁਸ਼ਕ ਧੌਲਕ ਕਾਫ਼ਲੇ ਉੱਤੇ ਕਿਰ-ਕਿਰ ਜੰਮਦੀ ਗਈ। ਚੰਗਾ ਗੁਰਬਚਨ, ਅੱਲਾ ਨੇ ਚਾਹਿਆ ਤਾਂ ਫੇਰ ਮਿਲਾਂਗੇ, ਜਿਉਂਦੇ ਨਹੀਂ ਤਾਂ। ਜ਼ਰੂਰ ਮਿਲਾਂਗੇ ਦੁੱਲਿਆ, ਤੂੰ ਉੱਧਰ ਨਾ। ਮਿਲੇ ਬਿਨਾਂ ਆਪਣਾ ਕੰਮ ਨਹੀਂ ਚੱਲਣਾ, ਅਖੀਰ ਸਾਨੂੰ ਇੱਕ ਹੋਣਾ ਪੈਣਾ। ਪਰ ਮੈਨੂੰ ਤਾਂ ਆਸ ਨਹੀਂ। ਤੂੰ ਤਾਂ ਕਮਲਾ ਏਂ, ਨਹੁੰਆਂ ਨਾਲੋਂ ਕਦੇ ਮਾਸ ਨਹੀਂ ਟੁੱਟਦਾ। ਇਹ ਤਾਂ ਸਾਰੇ ਅੰਗਰੇਜ਼ ਦੇ ਪਾਟਕ ਪਾਏ ਨੇ। ਸਾਨੂੰ ਚੁੱਕ ਚਮੂਲਾ ਕੇ ਭੂਤਨੇ ਬਣਾ ਦਿੱਤਾ ਏ। ਭਾਈ ਨੇ ਭਾਈ ਢਿੱਡ ਪਾੜ ਕੇ ਲੀਰਾਂ ਕਰ ਦਿੱਤੀਆਂ। ਤੁਰੇ ਓਏ ਸੁਲਿਓ ਸੌਰੀ ਦੇ ਕਿਵੇਂ ਝੱਟ ਡੱਡੂਆਂ ਵਾਂਗ ਤਿੜਕ ਜਾਂਦੇ ਨੇ। ਕਾਫ਼ਲੇ ਦੇ ਨਾਲੋਂ-ਨਾਲ ਪੈਦਲ ਗਸ਼ਤ ਕਰਦੇ ਫੌਜੀਆਂ ਨੇ, ਜਿਨ੍ਹਾਂ ਦੇ ਮੋਢਿਆਂ ਤੇ ਚਿੱਟੀਆਂ ਜੀਭਾਂ ਵਾਲੀਆਂ ਬੰਦੂਕਾਂ ਸਨ, ਉਹਨਾਂ ਘਾਹ ਖੁਰਚਦਿਆਂ ਨੂੰ ਬੂਟਾਂ ਨਾਲ ਠੋਰ-ਠੋਰ ਆਖਿਆ, ਜਿਹੜੇ ਕਾਫ਼ਲੇ ਖਲੋਂਦਿਆਂ ਬਲਦਾਂ ਦੇ ਢਿੱਡ ਭਰਨ ਲਈ ਬਿੰਦ ਝੱਟ ਦਾ ਲਾਹਾ ਤੱਕ ਕੇ ਧਰਤੀ ਤੋਂ ਉਫਣੀਆਂ ਤਲੀਆਂ ਉਧੇੜਨ ਲੱਗ ਜਾਂਦੇ ਸਨ। ਮੂਹਰਿਓਂ ਕਾਫ਼ਲਾ ਸਰਕਣ ਲੱਗਿਆਂ ਬਲਦਾਂ ਨੇ ਤਿਲਕਵੀਂ ਸਲੇਟੀ ਸੜਕ ਉੱਤੇ ਖੁਰ ਅੜਾ ਕੇ ਆਪਣੀਆਂ ਧੌਣਾਂ ਉੱਤੇ ਟੱਬਰ-ਟੱਬਰ ਦਾ ਭਾਰ ਖਿੱਚਿਆ। ਕਿਲਦੇ ਬਲਦਾਂ ਦੀਆਂ ਅੱਖਾਂ ਜਿਵੇਂ ਚੌੜੀਆਂ ਹੋ ਕੇ ਪਾਟਣ ਲੱਗੀਆਂ ਹੋਣ ਤੇ ਗੱਡਿਆਂ ਦੇ ਪਹੀਏ ਧਰਤੀ ਵਿੱਚ ਧਸੇ ਹੋਏ ਹੋਣ। ਬੇਦਿਲ ਗਾੜੀਆਂ ਨੇ ਬਲਦਾਂ ਦੀਆਂ ਪੂਛਾਂ ਨੂੰ ਮਰੋੜੇ ਤੇ ਉਹਨਾਂ ਦੇ ਪੱਟਾਂ ਦੇ ਵਿਚਕਾਰ ਆਪਣੀਆਂ ਪਰੈਣਾਂ ਦੇ ਤਿੱਖੇ ਡੰਗ ਚੋਭੇ। ਬੋਦੇ ਪਹੀਏ ਧੁਰਾਂ ਉੱਤੇ ਮਜਬੂਰ ਫਿਰਨ ਲੱਗੇ। ਗੱਡਿਆਂ ਦੀ ਪਸਲੀ-ਪਸਲੀ ਜੜਕਣ ਲੱਗੀ ਤੇ ਇੱਕ ਤਿੱਖੀ ਚੀਕ ਪਹੀਏ ਵਿੱਚੋਂ ਨਿਕਲ ਕੇ ਸਾਰੀਆਂ ਚੀਕਾਂ ਨਾਲ ਰਲਦੀ ਕਾਫ਼ਲੇ ਦੀ ਸਮੁੱਚੀ ਚੀਕ ਬਣਨ ਲੱਗੀ। ਦੁੱਲਾ ਠੋਡ ਉੱਤੇ ਪੱਬ ਧਰ ਕੇ ਇੱਕ ਬਲੂਕੀ ਨਾਲ ਗੱਡੇ ਦੀ ਗਿੱਚੀ ਉੱਤੇ ਜਾ ਬੈਠਾ। ਬਲਦਾਂ ਦੀਆਂ ਚਿੱਟੀਆਂ ਪੂਛਾਂ ਦੇ ਉਸ ਕੁੰਡਲ ਬਣਾ ਦਿੱਤੇ, ਜਿਨ੍ਹਾਂ ਤੇ ਇੱਕ-ਇੱਕ ਥੱਕੀ ਹੋਈ ਕਾਲੀ ਚੌਰੀ ਮੇਲਦੀ ਸੀ। ਉਸ ਨੇ ਆਪਣੀਆਂ ਲਮਕਦੀਆਂ ਟੰਗਾਂ ਦੇ ਅੰਗੂਠੇ ਬਲਦਾਂ ਦੀਆਂ ਪੱਟਾਂ ਵਿਚਕਾਰ ਛੋਹੇ ਤੇ ਉਹਦੇ ਗੱਡੇ ਦੇ ਪਹੀਏ ਵਿੱਚੋਂ ਇੱਕ ਹਿੱਕ ਵਿੰਨ੍ਹਵੀਂ ਚੀਕ ਨਿਕਲ ਕੇ ਮਹਾਨ ਚੀਕ ਨਾਲ ਸੁਰ ਹੋ ਗਈ। ਮੇਰੀ ਜੇਬ ਵਿੱਚ 3 ਰੁਪਏ 7 ਆਨੇ ਸਨ। 1.25 ਰੁਪਇਆ ਮੈਂ ਕਿਰਾਇਆ ਦੇਣਾ ਸੀ। ਮੈਂ ਤੁਰਦੇ ਤੁਰਦਿਆਂ 2 ਰੁਪਏ ਦਾ ਨੋਟ ਜੈਨਬ ਦੀ ਤਲੀ ਦੇ ਵਿੱਚ ਦੇ ਉਹਦੀਆਂ ਡੱਕਿਆਂ ਵਰਗੀਆਂ ਪਤਲੀਆਂ ਤੇ ਸੁੱਕੀਆਂ ਉਂਗਲਾਂ ਮੀਚਣ ਲੱਗਿਆ। ਵੀਰ, ਤੂੰ ਰਹਿਣ ਦੇ, ਖੇਚਲ ਨਾ ਕਰ। ਫੜ ਲੈ, ਫੜ ਲੈ ਮੇਰੀ ਭੈਣ, ਖੇਚਲ ਕਾਹਦੀ ਏ? ਮੈਂ ਤੇਰਾ ਵੀਰ ਨਹੀਂ? ਮੇਰਾ ਦਿਲ ਉਖੜ ਕੇ ਸੰਘ ਵਿਚਕਾਰ ਅੜ ਗਿਆ। ਮੈਥੋਂ ਖੁੱਲ੍ਹ ਕੇ ਬੋਲਿਆ ਨਾ ਹੋਇਆ। ਮੇਰੀਆਂ ਅੱਖਾਂ ਵਿੱਚ ਕੁਝ ਇਸ ਤਰ੍ਹਾਂ ਸੀ ਜਿਵੇਂ ਮੈਂ ਧੁੰਦਲਾ ਸ਼ੀਸ਼ਿਆਂ ਵਿੱਚੋਂ ਤੱਕਦਾ ਹਾਂ। ਚੰਗਾ ਵੀਰ, ਮਿੰਦੋ ਤੇ ਪ੍ਰੀਤੋ ਨੂੰ ਮੇਰਾ ਸਲਾਮ ਆਖੀਂ। ਜੈਨਬ ਨੇ ਮੇਰੀਆਂ ਭੈਣਾਂ ਵੱਲ ਸੁਨੇਹਾ ਦਿੱਤਾ ਤੇ ਨਾਲੇ ਉਹਨਾਂ ਵਿਹੜਿਆਂ ਨੂੰ ਜਿੱਥੇ ਜਿੱਥੇ ਨੂੰ ਮੇਰੀਆਂ ਆਂਦਰਾਂ ਭੱਜ ਭੱਜ ਜਾਂਦੀਆਂ ਨੇ। ਸਾਡੇ ਪਿਛੋਕੜੇ ਵਿਹੜੇ ਵਿਚਲੇ ਅੰਬ ਦੇ ਟੂਸੇ ਦੀਆਂ ਜੜ੍ਹਾਂ ਵਿੱਚ ਕਿਤੇ ਕਿਤੇ ਪਾਣੀ ਪਵਾ ਦਿਆ ਕਰੀਂ। ਉਹਦੀ ਚਕਲੀ ਮੈਂ ਬੜੇ ਮਲਾਰਾਂ ਨਾਲ ਆਪ ਲਾਈ ਸੀ। ਉਹਦੇ ਲਿਚ-ਲਿਚ ਕਰਦੇ ਬੈਂਗਣੀ ਪੱਤੇ ਕਿਤੇ ਸੁੱਕ ਕੇ ਭੁਰ ਨਾ ਜਾਣ। ਜੈਨਬ ਕਹਿੰਦੀ ਗਈ ਜਿਵੇਂ ਰੋਗੀ ਲੰਮੀਆਂ ਸਾਹਾਂ ਉੱਤੇ ਆ ਕੇ ਅਵਾ-ਤਵਾ ਬੁੜਬੁੜਾਉਂਦਾ ਗਾ। ਸਮੇਂ ਸੰਝ ਦਾ ਥੱਕਿਆ ਸੂਰਜ ਪੱਛਮ ਦੀ ਗੁੱਠ ਉੱਤੇ ਕੋਡਾ ਹੋ ਗਿਆ ਤੇ ਇੱਕ ਇੱਕ ਕਰਕੇ ਗੱਡਿਆਂ ਦੀ ਲੰਮੀ ਜੰਜੀਰ ਮੇਰੇ ਕੋਲੋਂ ਸਰਕਦੀ ਮੁੱਕ ਗਈ। ਸਤਿ ਸ੍ਰੀ ਅਕਾਲ ਜੀ। ਤੁਹਾਨੂੰ ਕਹਾਣੀ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਕੋਈ ਗਲਤੀ ਹੋਈ ਤਾਂ ਮਾਫ ਕਰਨਾ। ਸਤਿ ਸ੍ਰੀ ਅਕਾਲ ਜੀ।